ਇਸ ਟਾਈਮ ਤਾਂ ਜੀ ਹਾਲਾਤ ਬਸ ਇਹ ਆ ਵੀ ਨਾ ਜਿਉਂਦਿਆਂ 'ਚ ਨਾ ਮਰਿਆਂ 'ਚ। ਸਪੀਕਰ ਚੱਕ ਕੇ ਆਪਣੀ ਮਿਹਨਤ ਕਰੀ ਜਾਂਦੇ ਆ, ਦੋ ਵਕਤ ਦੀ ਰੋਟੀ ਖਾਈ ਜਾਂਦੇ ਆ ਤੇ ਗਾ ਕੇ ਸਾਰਿਆਂ ਦਾ ਮਨ ਪਰਚਾਵਾ ਕਰੀ ਜਾਂਦੇ ਆ ਜੀ। ਨਾ ਦਿੱਤਾ ਪਿਆਰ, ਨਾ ਦਿੱਤਾ ਸਕੂਨ, ਸਾਡੀਆਂ ਰਗਾਂ 'ਚ ਕਾਲਾ ਖੂਨ। ਹੋ ਦਿਲ ਸਾਡਾ ਟੁੱਟਿਆ, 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 ਟੁੱਟਾ ਹੀ ਰਹਿ ਗਿਆ।
ਰੋਡ ਸਾਈਡ ਤੇ ਆਪਣੀ ਆਵਾਜ਼ ਦਾ ਮੁੱਲ ਪਵਾ ਰਹੇ ਹੋ, ਇੰਨੀ ਕੀ ਜ਼ਰੂਰਤ ਪਈ?
ਇੰਨੀ ਜ਼ਰੂਰਤ ਭਾਜੀ ਬਸ ਸਪੋਰਟ ਨਹੀਂ ਮਿਲੀ ਜਿੱਦਾਂ ਮਿਲਣੀ ਚਾਹੀਦੀ ਸੀ, ਤੇ ਜਿਨ੍ਹਾਂ ਤੱਕ ਆਸਾਂ ਮੁਰੀਦਾਂ ਸੀ ਉਹਨਾਂ ਕੋਲ ਸਪੋਰਟ ਨਹੀਂ ਮਿਲੀ। ਤੇ ਫਿਰ ਆਪਾਂ ਇਹ ਜਿਹੜਾ ਸਾਊਂਡ ਸਿਸਟਮ ਦਾ ਹਨਾ ਜੀ, ਤੇ ਪਬਲਿਸਿਟੀ ਫਿਰ ਆਪਾਂ ਗਾਉਣ ਲੱਗ ਗਏ।
ਤੁਸੀਂ ਕਿਸੇ ਵੱਡੇ ਆਰਟਿਸਟ ਨੂੰ ਨਹੀਂ ਮਿਲੇ ਹੁਣ ਤਾਈਂ?
ਭਾਈ ਆਰਟਿਸਟਾਂ ਨੂੰ ਮਿਲਿਆ ਜਾ ਜਾ ਕੇ ਬਥੇਰਿਆਂ ਨੂੰ, ਕਈਆਂ ਨਾਲ ਗਿਆ ਵੀ ਆ ਹਨਾ ਜੀ, ਕੰਮ ਵੀ ਕੀਤਾ ਆ। ਤੇ ਬਸ ਇਹ ਆਈ ਕਿਸੇ ਨੇ ਮੂਹਰੇ ਨਹੀਂ ਲੈ ਕੇ ਆਂਦਾ।
ਪਰਿਵਾਰ ਬਾਰੇ ਜਾਣਨਾ ਚਾਹੁੰਦੇ ਹਾਂ, ਮਾਤਾ ਪਿਤਾ ਜੀ ਤੁਹਾਡੇ ਨਾਲ ਰਹਿੰਦੇ ਨੇ, ਉਹਨਾਂ ਦਾ ਸਾਥ ਕਿੰਨਾ ਕੁ ਮਿਲਦਾ?
ਮੰਮੀ ਡੈਡੀ ਮੇਰੇ ਹੈ ਨਹੀਂ ਗੇ ਜੀ, ਤੇ ਜਿੱਦਾਂ ਕਿ 5-6 ਸਾਲ ਦੇ ਮੰਮੀ ਡੈਥ ਹੋ ਗਈ ਸੀ, ਫਿਰ ਡੈਡੀ ਜੀ ਦੀ, ਫਿਰ ਦਾਦੀ ਜੀ ਦੀ, ਇੱਦਾਂ ਹੀ ਬਸ ਹੌਲੀ ਹੌਲੀ ਸਾਰੇ ਤੁਰ ਬਸੇ। ਜੋ ਵਕਤ ਤੋਂ ਪਹਿਲਾਂ ਮਾਰਿਆ, ਮੈਂ ਸੁਣਿਆ ਬਣਦੇ ਤਾਰਿਆ, ਕਿੱਥੋਂ ਲੱਭਾਂ ਤੈਨੂੰ ਨੀ ਤਾਰੇ ਕਿੰਨੇ ਸਾਰੇ ਆ। ਵੱਡੀਆਂ ਵੱਡੀਆਂ ਦਿਲ ਦੀਆਂ ਸੱਟਾਂ, ਭਰਾ, ਮਾਂ ਬਾਪ ਆਪਣੇ ਹੱਥੋਂ ਗਏ, ਮੇਰੇ ਹੱਥੋਂ ਗਏ, ਮੈਂ ਖੋਏ ਹਨਾ ਜੀ। ਤੇ ਮੈਂ ਤਾਂ ਜਰ ਗਿਆ, ਪਰ ਹੋਰ ਤੋਂ ਨਹੀਂ ਕਿਸੇ ਤੋਂ ਜਰ ਹੋਣਾ। ਮੈਂ ਪਰਮਾਤਮਾ ਨੂੰ ਇੱਕੋ ਕਹਿਣਾ, ਬੇਨਤੀ ਕਰਦਾ, ਅਰਦਾਸ ਕਰਦਾ ਵੀ ਕਿਸੇ ਨਾਲ ਭਾਈ ਇੱਦਾਂ ਦੀ ਮਾੜੀ ਨਾ ਹੋਵੇ।
ਤੁਸੀਂ ਮਿਲੇ ਸੀ ਕਿਸੇ ਨੂੰ, ਵੱਡੇ ਆਰਟਿਸਟ ਨੂੰ ਜਾਂ ਵੱਡੇ ਇੰਡਸਟਰੀ ਦੇ ਕਿਸੇ ਮਾਲਕ ਨੂੰ?
ਭਾਜੀ ਮੈਂ ਬਥੇਰਿਆਂ ਨੂੰ ਮਿਲਿਆ, ਮੈਂ ਕੰਪਨੀ ਵਾਲਿਆਂ ਨੂੰ, ਵਧੀਆ ਵਧੀਆ ਜਿਹੜੇ ਸਾਈਨ ਸੂਨ ਕਰਦੇ ਉਹਨਾਂ ਨੂੰ ਮਿਲਦਾ ਰਿਹਾ ਹਨਾ ਜੀ, ਮਿਲਿਆ। ਇੱਕੋ ਗੱਲ ਹੁੰਦੀ, ਉਹਦੇ ਕਿੰਨੇ ਫੋਲੋਵਰ ਆ ਜੀ, ਆਪਣੀ ਪ੍ਰੋਫਾਈਲ ਭੇਜ ਦਿਓ, ਆਹੀ ਗੱਲ ਹੁੰਦੀ ਸੀ ਮੂੰਹ ਤੇ ਸਾਰਿਆਂ ਦੇ। ਹੋ ਮੈਂ ਤੁਰਿਆ ਜਾਂਦਾ ਸੀ, ਇੱਕਦਮ ਠੋਕਰ ਵੱਜੀ, ਹੋ ਜਿਸ ਲਈ ਸੀ ਸਾਹ ਚੱਲਦੇ, ਉਹਦੀ ਯਾਦ ਮਾਰਨ ਲੱਗੀ। ਮੈਂ ਅੱਜ ਵੀ ਫਿਕਰ ਕਰਾਂ, ਗੱਲ ਗੱਲ ਵਿੱਚ ਜ਼ਿਕਰ ਕਰਾਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਤੁਸੀਂ ਜੁੜੇ ਹੋ NATION POST ਚੈਨਲ ਦੇ ਨਾਲ। ਜ਼ਿਆਦਾਤਰ ਜਿਨ੍ਹਾਂ ਦੇ ਵਿੱਚ ਹੁਨਰ ਹੁੰਦਾ, ਉਹਨਾਂ ਦੇ ਹੁਨਰ ਦਾ ਮੁੱਲ ਨਹੀਂ ਪੈਂਦਾ। ਹੁਨਰ ਵਾਲੇ ਜਿਹੜੇ ਨੇ, ਉਹ ਬਾਜ਼ਾਰਾਂ ਦੇ ਵਿੱਚ ਰੁਲਦੇ ਹੋਏ ਨਜ਼ਰ ਆਉਂਦੇ ਨੇ ਤੇ ਬਹੁਤਿਆਂ ਦੇ ਸੁਪਨੇ ਪੂਰੇ ਹੋ ਜਾਂਦੇ ਨੇ ਤੇ ਬਹੁਤਿਆਂ ਦੇ ਸੁਪਨੇ ਅਧੂਰੇ ਵੀ ਰਹਿ ਜਾਂਦੇ ਨੇ। ਅੱਜ ਅੰਮ੍ਰਿਤਸਰ ਦੇ ਨੌਜਵਾਨ ਮੁੰਡੇ ਨੂੰ ਮਿਲਾਉਣ ਜਾ ਰਹੇ ਹਾਂ, ਜਿਸ ਦੀ ਆਵਾਜ਼ ਬਹੁਤ ਸੁਰੀਲੀ ਤੇ ਮਿੱਠੀ ਹੈ, ਪਰ ਉਸ ਦੇ ਹੁਨਰ ਦਾ ਮੁੱਲ ਨਹੀਂ ਪਿਆ। ਉਹ ਆਪਣੇ ਹੁਨਰ ਦਾ ਮੁੱਲ ਪਾਉਣ ਵਾਸਤੇ ਰੋਡ ਸਾਈਡ ਤੇ ਸਾਊਂਡ ਸਿਸਟਮ ਲਾ ਕੇ ਆਮ ਜਨਤਾ ਦੇ ਦਰਬਾਰ ਪਹੁੰਚ ਰਿਹਾ ਹੈ। ਤਾਂ ਆਪਣੀ ਸੁਰੀਲੀ ਤੇ ਮਿੱਠੀ ਆਵਾਜ਼ ਨਾਲ ਦੁਨੀਆ ਦੇ ਵਿੱਚ ਆਪਣੇ ਆਵਾਜ਼ ਦਾ ਮੁੱਲ ਪਵਾ ਰਿਹਾ ਹੈ। ਤਾਂ ਸੁਰੀਲੀ ਤੇ ਮਿੱਠੀ ਆਵਾਜ਼ ਨਾਲ ਜ਼ਰੂਰ ਰੱਬ ਨੇ ਨਵਾਜਿਆ, ਪਰ ਹਾਲਾਤ ਇੰਨੇ ਵਧੀਆ ਨਹੀਂ ਦਿੱਤੇ। ਜੇ ਹਾਲਾਤ ਵਧੀਆ ਦਿੱਤੇ ਹੁੰਦੇ ਤਾਂ ਅੱਜ ਬਾਈ ਨੂੰ ਰੋਡ ਸਾਈਡ ਤੇ ਇਸ ਤਰ੍ਹਾਂ ਆਪਣੇ ਹੁਨਰ ਦਾ ਮੁੱਲ ਨਹੀਂ ਪਾਉਣਾ ਪੈਣਾ ਸੀ। ਬਹੁਤਿਆਂ ਦੇ ਸੁਪਨੇ ਤਾਂ ਪੂਰੇ ਹੋ ਜਾਂਦੇ, ਬਹੁਤਿਆਂ ਦੇ ਸੁਪਨੇ ਅਧੂਰੇ ਰਹਿ ਜਾਂਦੇ ਨੇ, ਪਰ ਦੇਖਦੇ ਆ ਵੀਰ ਦੇ।
ਹੋ ਜ਼ਿੰਦਗੀ ਸਿੱਧੀ ਕਰ ਦਿੰਦਾ, ਸਭ ਕੁਝ ਪੁੱਠਾ ਹੀ ਰਹਿ ਗਿਆ। ਓ ਸਾਡੀ ਵਾਰੀ ਤੇ ਲੱਗਦਾ ਤੂੰ ਅੱਲਾ ਸੁੱਤਾ ਹੀ ਰਹਿ ਗਿਆ। ਨਾ ਦਿੱਤਾ ਪਿਆਰ, ਨਾ ਦਿੱਤਾ ਸਕੂਨ, ਸਾਡੀਆਂ ਰਗਾਂ 'ਚ ਕਾਲਾ ਖੂਨ। ਹੋ ਦਿਲ ਸਾਡਾ ਟੁੱਟਿਆ, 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 ਟੁੱਟਾ ਹੀ ਰਹਿ ਗਿਆ। ਓ ਸਾਡੀ ਵਾਰੀ ਤੇ ਲੱਗਦਾ ਤੂੰ ਅੱਲਾ ਸੁੱਤਾ ਹੀ ਰਹਿ ਗਿਆ। ਸਾਡੀ ਵਾਰੀ ਤੇ ਲੱਗਦਾ ਤੂੰ ਅੱਲਾ ਸੁੱਤਾ ਹੀ ਰਹਿ ਗਿਆ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਭਾਜੀ, ਮੇਰਾ ਨਾਮ ਵਿੱਕੀ ਸਾਹਿਬ ਆ ਜੀ।
ਵਿੱਕੀ ਵੀਰੇ, ਕਿਉਂ ਜ਼ਰੂਰਤ ਪਈ ਹੈ ਰੋਡ ਸਾਈਡ ਤੇ ਇਸ ਤਰ੍ਹਾਂ ਤੁਸੀਂ ਆਪਣਾ ਸਾਊਂਡ ਸਿਸਟਮ ਲਾ ਲਿਆ ਹੈ ਤੇ ਰੋਡ ਸਾਈਡ ਤੇ ਆਪਣੀ ਆਵਾਜ਼ ਦਾ ਮੁੱਲ ਪਵਾ ਰਹੇ ਹੋ, ਇੰਨੀ ਕੀ ਜ਼ਰੂਰਤ ਪਈ?
ਇੰਨੀ ਜ਼ਰੂਰਤ ਭਾਜੀ, ਬਸ ਸਪੋਰਟ ਨਹੀਂ ਮਿਲੀ ਜਿੱਦਾਂ ਮਿਲਣੀ ਚਾਹੀਦੀ ਸੀ, ਤੇ ਜਿਨ੍ਹਾਂ ਤੱਕ ਆਸਾਂ ਮੁਰੀਦਾਂ ਸੀ ਉਹਨਾਂ ਕੋਲ ਸਪੋਰਟ ਨਹੀਂ ਮਿਲੀ, ਤੇ ਫਿਰ ਆਪਾਂ ਇਹ ਜਿਹੜਾ ਸਾਊਂਡ ਸਿਸਟਮ ਦਾ ਹੈ ਨਾ ਜੀ, ਤੇ ਪਬਲਿਸਿਟੀ ਫਿਰ ਆਪਾਂ ਗਾਉਣ ਲੱਗ ਗਏ।
ਤਾਂ ਕਿੰਨਾ ਹਾਲਾਤਾਂ ਦੇ ਵਿੱਚ ਰਹਿ ਰਹੇ ਹੋ ਤੁਸੀਂ?
ਇਸ ਟਾਈਮ ਤਾਂ ਜੀ ਹਾਲਾਤ ਬਸ ਇਹ ਆ ਵੀ ਨਾ ਜਿਉਂਦਿਆਂ 'ਚ ਨਾ ਮਰਿਆਂ 'ਚ। ਫਿਰ ਵੀ ਇੱਕ ਜੀਨੇ ਪਏ ਆ, ਦਿਲ ਤੇ ਪੱਥਰ ਬੰਨ੍ਹ ਕੇ, ਦਿਲ ਤੇ ਮਤਲਬ ਹੈ ਨਾ ਜੀ ਪੱਥਰ ਰੱਖ ਕੇ ਜੀਨੇ ਪਏ ਆ ਵੀ ਯਾਰ ਜੇ ਜ਼ਿੰਦਗੀ 'ਚ ਕੁਛ ਕਰਨਾ ਤਾਂ ਹਾਸਲ ਕਰਨਾ ਮੁਕਾਮ, ਹੈ ਨਾ ਜੀ, ਤਾਂ ਸਟਰਗਲ ਤੇ ਧੱਕੇ ਤੇ ਧੋਖੇ ਸਾਰਾ ਕੁਛ ਬੰਦਾ ਖਾ ਕੇ ਹੀ ਅਕਲ ਆਉਂਦੀ ਹੈ ਨਾ ਜੀ, ਉਹ ਖਾਈ ਜਾਂਦੇ ਆ ਜੀ ਹਜੇ ਤੱਕ।
ਤਾਂ ਬਾਈ ਦੀ ਆਵਾਜ਼ ਦੇ ਵਿੱਚ ਦਰਦ ਵੀ ਜ਼ਰੂਰ ਹੈ, ਬਾਈ ਹਾਲਾਤਾਂ ਦਾ ਮਾਰਿਆ ਹੋਇਆ ਹੈ, ਕਿਉਂਕਿ ਜਿਹੜੇ ਹਾਲਾਤਾਂ ਦੇ ਵਿੱਚ ਬਾਈ ਰਹਿ ਰਿਹਾ ਨਾ, ਉਹ ਹਾਲਾਤ ਇੰਨੇ ਵਧੀਆ ਨਹੀਂ ਹੈ ਤੇ ਬਾਈ ਦੀ ਆਵਾਜ਼ ਦਾ ਮੁੱਲ ਨਹੀਂ ਪਿਆ। ਜੇ ਮੁੱਲ ਪਿਆ ਹੁੰਦਾ ਤਾਂ ਰੋਡ ਸਾਈਡ ਤੇ ਆਪਣਾ ਸਿਸਟਮ ਨਾ ਲਾਉਣਾ ਪੈਂਦਾ ਤੇ ਆਪਣੀ ਆਵਾਜ਼ ਆਮ ਜਨਤਾ ਤਾਈਂ ਪਹੁੰਚਾਉਣ ਵਾਸਤੇ ਇੱਕ ਜਰੀਆ ਲੱਭਿਆ ਬਾਈ ਨੇ ਕਿ ਇਸ ਜਰੀਏ ਦੇ ਤਰ੍ਹਾਂ ਹੀ ਆਪਣੀ ਆਵਾਜ਼ ਦਾ ਮੁੱਲ ਪਵਾਇਆ ਜਾਵੇ। ਇਸ ਹੁਨਰ ਦਾ ਮੁੱਲ ਤਾਂ ਹੀ ਪੈਣਾ ਹੈ ਜੇ ਜਨਤਾ ਦੇ ਦਰਬਾਰ ਜਾਏਗਾ, ਤਾਂ ਬਹੁਤੇ ਦੇ ਹੁਨਰ ਦਾ ਮੁੱਲ ਪੈ ਜਾਂਦਾ ਹੈ। ਤੁਸੀਂ ਕਿਸੇ ਵੱਡੇ ਆਰਟਿਸਟ ਨੂੰ ਨਹੀਂ ਮਿਲੇ ਹੁਣ ਤਾਈਂ?
ਭਾਈ ਆਰਟਿਸਟਾਂ ਨੂੰ ਮਿਲਿਆ ਜਾ ਜਾ ਕੇ ਬਥੇਰਿਆਂ ਨੂੰ, ਕਈਆਂ ਨਾਲ ਗਿਆ ਵੀ ਆ ਨਾ ਜੀ, ਕੰਮ ਵੀ ਕੀਤਾ ਆ, ਤੇ ਬਸ ਇਹ ਆਈ ਕਿਸੇ ਨੇ ਮੂਹਰੇ ਨਹੀਂ ਲੈ ਕੇ ਆਂਦਾ। ਬਾਕੀ ਮੈਂ ਤੁਹਾਡਾ ਬੜਾ ਧੰਨਵਾਦ ਕਰਦਾ, ਤੁਸੀਂ ਮੇਰੇ ਤੋਂ ਕੋਈ ਪੈਸਾ ਨਹੀਂ ਲੈਣਾ, ਨਾ ਮੈਂ ਤੁਹਾਨੂੰ ਦੇਣਾ, ਨਾ ਤੁਸੀਂ ਲੈਣਾ, ਹੈ ਨਾ ਜੀ। ਇੱਕ ਤੁਸੀਂ ਮੇਰੀ ਸਪੋਰਟ ਕਰ ਰਹੇ ਹੋ, ਇਸ ਤੋਂ ਵੱਡੀ ਮੇਰੇ ਲਈ ਗੱਲ ਕੀ ਹੋ ਸਕਦੀ ਹੈ ਨਾ ਭਾਈ।
ਭਾਈ ਜੀ, ਸਾਡਾ ਚੈਨਲ ਹੈ ਨਾ ਜਿਹੜਾ, ਹਮੇਸ਼ਾ ਜਰੀਆ ਬਣ ਜਾਂਦਾ ਹੈ, ਬਹੁਤਿਆਂ ਦੀ ਆਵਾਜ਼ ਸੁਣਾਈ ਦੇ ਦਿੰਦੀ ਹੈ, ਉਹਨਾਂ ਰੱਬ ਜਿਹੇ ਫਰਿਸ਼ਤਿਆਂ ਤਾਈਂ ਪਹੁੰਚਾ ਦਿੰਦੇ ਆ ਜਿਨ੍ਹਾਂ ਨੂੰ ਲੋੜ ਹੁੰਦੀ ਹੈ, ਤਾਂ ਉਹਨਾਂ ਦੀ ਲੋੜ ਵੀ ਪੂਰੀ ਹੋ ਜਾਂਦੀ ਹੈ। ਜੇ ਤੁਹਾਡੇ 'ਚ ਹੁਨਰ ਹੈ ਤਾਂ ਸਾਡਾ ਫਰਜ਼ ਬਣਦਾ ਹੈ ਤੁਹਾਡੇ ਹੁਨਰ ਨੂੰ ਜਨਤਾ ਦੇ ਦਰਬਾਰ ਤਾਈਂ ਪਹੁੰਚਾਉਣ ਦਾ। ਅਸੀਂ ਜਰੀਆ ਬਣਦੇ ਹਾਂ, ਸਾਨੂੰ ਰੱਬ ਨੇ ਡਿਊਟੀ ਲਾਈ ਹੈ, ਡਿਊਟੀ ਨਿਭਾ ਰਹੇ ਹਾਂ। ਸਾਡਾ ਚੈਨਲ ਇੰਨਾ ਇਸੇ ਲਈ ਬਣਿਆ ਹੈ ਕਿ ਅਸੀਂ ਆਮ ਜਨਤਾ ਤਾਈਂ ਪਹੁੰਚੀਏ ਤੇ ਉਹਨਾਂ ਦੇ ਦਰਦ ਦੇ ਵਿੱਚ ਉਹਨਾਂ ਦਾ ਦਰਦ ਵੰਡਾ ਪਾਈਏ। ਤਾਂ ਬਾਈ ਜੀ, ਜਿਵੇਂ ਕਿ ਦੂਜੇ ਆਰਟਿਸਟ ਨੇ ਜਿਹੜੇ, ਉਹਨਾਂ ਦਾ ਮੁੱਲ ਪੈ ਜਾਂਦਾ ਹੈ, ਉਹ ਸਟੇਜਾਂ ਦੇ ਉੱਪਰ ਜਾਂਦੇ ਨੇ ਤਾਂ ਵਾਹ ਵਾਹੀ ਹੁੰਦੀ ਹੈ। ਤੁਸੀਂ ਇੱਥੇ ਸਟੇਜ ਲਾਉਂਦੇ ਹੋ ਆਪਣੀ, ਤਾਂ ਤੁਹਾਨੂੰ ਤਾਰੀਫਾਂ ਮਿਲਦੀਆਂ ਨੇ ਜਾਂ ਤਾਨੇ ਮਿਹਣੇ ਮਿਲਦੇ ਨੇ ਜਾਂ ਟਿੱਚਰਾਂ ਹੁੰਦੀਆਂ?
ਭਾਜੀ ਦੇਖੋ, ਤਾਨੇ ਮਿਹਣੇ ਮਾਰਨ ਵਾਲੇ ਬੜੇ ਆ ਜਾਂਦੇ ਆ, ਤਾਨੇ ਮਿਹਣੇ ਵੱਜਦੇ ਵੀ ਬੰਦੇ ਨੂੰ, ਹੈ ਨਾ ਜੀ। ਇਹ ਕੰਮ ਹੀ ਇੱਦਾਂ ਦਾ, ਕੋਈ ਸਟਰਗਲ ਜਦੋਂ ਹੁੰਦਾ ਨਾ ਤਾਂ ਬੰਦਾ ਕਈ ਟਿੱਚਰ ਮਖੌਲ ਵਾਲੇ ਵੀ ਆਉਂਦੇ ਆ, ਪਰ ਮੇਰੇ ਵੀਰ ਪਿਆਰ ਕਰਨ ਵਾਲੇ ਵੀ ਬੜੇ ਮਿਲਦੇ ਆ, ਪਿਆਰ ਵੀ ਬੜਾ ਕਰਦੇ ਆ, ਹੈ ਨਾ ਜੀ। ਤੇ ਹੈ ਨਾ ਜੀ, ਤੇ ਪਬਲਿਸਿਟੀ ਵੀ ਦੇਣ ਦੀ ਕੋਸ਼ਿਸ਼ ਮੇਰੇ ਵੀਰ ਕਰਦੇ ਆ, ਸਟੋਰੀ ਪਾ ਕੇ, ਰੀਲ ਪਾ ਕੇ, ਹੈ ਨਾ ਜੀ। ਤੇ ਬੜਾ ਪਿਆਰ ਮਿਲਦਾ ਹੈ। ਤੇ ਬਾਕੀ ਤੁਸੀਂ ਸਾਰੇ ਸਰੋਤੇ ਮੇਰੇ ਵੀਰ ਜਿੰਨੇ ਵੀ ਦੇਖਦੇ ਆ, ਹੈ ਨਾ ਜੀ, ਮੈਨੂੰ ਸਪੋਰਟ ਕਰਦੇ ਆ, ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜੀ।
ਤਾਂ ਬਾਈ ਜੀ, ਹੋਰ ਕੀ ਸੁਣਾਉਣਾ ਚਾਹੁੰਦੇ ਹੋ ਆਪਣੀ ਸੁਰੀਲੀ ਮਿੱਠੀ ਆਵਾਜ਼ ਤੇ?
ਹੋਰ ਮੈਂ ਸੁਣਾਉਣੀ, ਕਹਿੰਦਾ, ਹੋ ਕਦੇ ਵੀ ਪਾਣੀ ਪੁਲਾਂ ਦੇ ਉੱਪਰੋਂ ਲੰਘਦੇ ਹੁੰਦੇ ਨੀ, ਫੁੱਲ ਕਾਗਜ਼ੀ ਕਦੇ ਸੁਗੰਧੀਆਂ ਵੰਡਦੇ ਹੁੰਦੇ ਨੀ। ਜੋ ਫੁੱਲ ਟਾਹਣੀ ਤੋਂ ਟੁੱਟਿਆ ਏ, ਆਖਰ ਮੁਰਝਾ ਜਾਣਾ ਹਾਏ। ਜਦ ਰੱਬ ਦੀ ਹੋ ਗਈ ਮਿਹਰ, ਵਕਤ ਸਾਡਾ ਵੀ ਆ ਜਾਣਾ। ਹੋ ਜਦ ਰੱਬ ਦੀ ਹੋ ਗਈ ਮਿਹਰ, ਵਕਤ ਸਾਡਾ ਵੀ ਆ ਜਾਣਾ। ਜਦ ਰੱਬ ਦੀ ਹੋ ਗਈ ਮਿਹਰ, ਵਕਤ ਸਾਡਾ ਵੀ ਆ ਜਾਣਾ।
ਤੇ ਪਰਿਵਾਰ ਬਾਰੇ ਜਾਣਨਾ ਚਾਹੁੰਦੇ ਹਾਂ, ਮਾਤਾ ਪਿਤਾ ਜੀ ਤੁਹਾਡੇ ਨਾਲ ਰਹਿੰਦੇ ਨੇ, ਉਹਨਾਂ ਦਾ ਸਾਥ ਕਿੰਨਾ ਕੁ ਮਿਲਦਾ?
ਮਾਤਾ ਪਿਤਾ ਨਾਲ ਨਹੀਂ ਰਹਿੰਦੇ ਜੀ, ਉਹ ਮਤਲਬ ਦੁਨੀਆ ਤੇ ਹੀ ਹੈ ਨਹੀਂ ਗੇ, ਮੰਮੀ ਡੈਡੀ ਮੇਰੇ ਹੈ ਨਹੀਂ ਗੇ। ਤੇ ਜਿੱਦਾਂ ਕਿ 5-6 ਸਾਲ ਦੇ ਮੰਮੀ ਡੈਥ ਹੋ ਗਈ ਸੀ, ਫਿਰ ਡੈਡੀ ਜੀ ਦੀ, ਫਿਰ ਦਾਦੀ ਜੀ ਦੀ, ਇੱਦਾਂ ਹੀ ਬਸ ਹੌਲੀ ਹੌਲੀ ਸਾਰੇ ਤੁਰ ਬਸੇ ਜੀ। ਮੈਂ ਤਾਂ ਰੱਬ ਨੂੰ ਕਹਿੰਦਾ ਹੁੰਦਾ ਵੀ ਪਰਮਾਤਮਾ, ਤੂੰ ਮੇਰੇ ਨਾਲ ਇੱਦਾਂ ਦਾ ਜ਼ੁਲਮ ਕਾਹਤੇ ਕਰਦਾ, ਹੈ ਨਾ ਜੀ। ਫਿਰ ਵੀ ਇਹ ਵੀ ਕਹਿੰਦਾ ਹੁੰਦਾ ਵੀ ਜੇ ਤੂੰ ਮੇਰੇ ਨਾਲ ਕੀਤਾ ਨਾ ਤਾਂ ਕਿਸੇ ਹੋਰ ਨਾਲ ਨਾ ਕਰੀਂ, ਹੈ ਨਾ ਜੀ। ਕਿਉਂ ਜੀ, ਮੈਂ ਤਾਂ ਇੱਕ ਰੱਬ ਦਾ ਬਣਾਇਆ ਬੰਦਾ ਆ ਗਿਆ ਦੁਨੀਆ ਤੇ, ਧੋਖੇ ਧੱਕੇ, ਵੱਡੀਆਂ ਵੱਡੀਆਂ ਦਿਲ ਦੀਆਂ ਸੱਟਾਂ, ਭਰਾ, ਮਾਂ ਬਾਪ ਆਪਣੇ ਹੱਥੋਂ ਗਏ, ਮੇਰੇ ਹੱਥੋਂ ਗਏ, ਮੈਂ ਖੋਏ, ਹੈ ਨਾ ਜੀ। ਤੇ ਮੈਂ ਤਾਂ ਜਰ ਗਿਆ, ਪਰ ਹੋਰ ਤੋਂ ਨਹੀਂ ਕਿਸੇ ਤੋਂ ਜਰ ਹੋਣਾ। ਮੈਂ ਪਰਮਾਤਮਾ ਨੂੰ ਇੱਕੋ ਕਹਿਣਾ, ਬੇਨਤੀ ਕਰਦਾ, ਅਰਦਾਸ ਕਰਦਾ ਵੀ ਕਿਸੇ ਨਾਲ ਭਾਈ ਇੱਦਾਂ ਦੀ ਮਾੜੀ ਨਾ ਹੋਵੇ ਯਾਰ।
ਤੇ ਮਾਤਾ ਪਿਤਾ ਦੀ ਯਾਦ ਵਿੱਚ ਜ਼ਰੂਰ ਸੁਣਾਓ ਸਾਨੂੰ, ਕਿਉਂਕਿ ਮਾਤਾ ਪਿਤਾ ਦੀ ਯਾਦ ਜਿਹੜੀ ਹੈ ਨਾ, ਉਹ ਬੰਦੇ ਨੂੰ ਅੰਦਰ ਤਾਈਂ ਝੰਜੋੜ ਦਿੰਦੀ ਹੈ। ਤਾਂ ਕੀ ਸੁਣਾਓਗੇ?
ਮੈਂ ਸੁਣਾਊਂਗਾ ਭਾਜੀ, ਇੱਕ ਮਾਂ ਤੇ ਸੌਂਗ ਸੀਗਾ, ਅਕਸਰ ਮੈਂ ਗਾਉਂਦਾ ਹੁੰਦਾ, ਹੈ ਨਾ ਜੀ, ਇੱਦਾਂ ਸੌਂਗ ਜੀ ਇੱਦਾਂ। ਹੋ ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਹੁਣ ਮੇਰੀ ਜ਼ਿੰਦਗੀ 'ਚ ਮੋੜਨਾ ਏ ਮੈਂ। ਹਾਏ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਹੋ ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਹੁਣ ਮੇਰੀ ਜ਼ਿੰਦਗੀ 'ਚ ਮੋੜਨਾ ਏ ਮੈਂ। ਜੋ ਵਕਤ ਤੋਂ ਪਹਿਲਾਂ ਮਾਰਿਆ, ਮੈਂ ਸੁਣਿਆ ਬਣਦੇ ਤਾਰਿਆ, ਕਿੱਥੋਂ ਲੱਭਾਂ ਤੈਨੂੰ ਨੀ, ਤਾਰੇ ਕਿੰਨੇ ਸਾਰੇ ਆ।
ਹੋ ਤਰਸ ਗਏ ਤੇਰੇ ਹੱਥਾਂ ਦੀ ਚੂਰੀ ਖਾਣ ਨੂੰ, ਸ਼ੋਲ ਤੇਰਾ ਮੇਰੇ ਉੱਤੇ ਓੜ੍ਹਨਾ ਏ ਤੈਂ। ਹਾਏ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਹਾਂਜੀ, ਇਹ ਮਾਂ ਤੇ ਸੌਂਗ ਸੀ।
ਭਾਈ ਜੀ, ਹੁਣ ਤਾਈਂ ਹੁਨਰ ਦਾ ਮੁੱਲ ਨਹੀਂ ਪਿਆ ਤੁਹਾਡੀ ਆਵਾਜ਼ ਦਾ, ਕਿਉਂਕਿ ਇੰਨੀ ਸੁਰੀਲੀ ਆਵਾਜ਼ ਹੈ, ਕਿਸੇ ਨੇ ਮੁੱਲ ਨਹੀਂ ਪਾਇਆ, ਕਿਸੇ ਨੇ ਬਾਂਹ ਨਹੀਂ ਫੜੀ ਤਾਈਂ?
ਭਾਜੀ, ਇਹ ਮੁੱਲ ਦੀ ਜੇ ਗੱਲ ਕਰੀ ਜਾਵੇ, ਹਜੇ ਤੱਕ ਤਾਂ ਉਹ ਮੁੱਲ ਪਿਆ ਨਹੀਂ ਹੈਗਾ, ਹਨਾ ਜੀ, ਜਿਹੜਾ ਪੈਣਾ ਚਾਹੀਦਾ। ਤੇ ਜੇ ਗੱਲ ਕਰੀ ਜਾਵੇ, ਇੱਕ ਮੇਰੇ ਵੀਰ ਨੇ ਹੈਲਪ ਕੀਤੀ, ਗੁਰੀ ਅੰਮ੍ਰਿਤਸਰ ਤੋਂ ਆ ਭਾਜੀ, ਉਹਨਾਂ ਨੇ ਇੱਕ ਗਾਣਾ ਮੇਰਾ ਹੁਣ ਤੱਕ ਜਿਹੜਾ ਰਿਕਾਰਡਿੰਗ ਕਰਵਾਇਆ, ਹਨਾ ਜੀ। ਤੇ ਮੈਂ ਇਹੀ ਗੱਲ ਕਹਿਣਾ, ਹਨਾ ਜੀ, ਤੇ ਇੱਦਾਂ ਹੀ ਮੇਰੇ ਵੀਰ ਸਾਰੇ ਜਣੇ ਭਰਾ ਮਾੜੇ ਸਿੰਗਰ ਨੂੰ, ਵਧੀਆ ਗਾਉਣ ਵਾਲੇ ਨੂੰ, ਜਿਹੜਾ ਨਾ ਘਰੋਂ ਗਰੀਬ ਹੁੰਦਾ ਜਾਂ ਨਹੀਂ ਕੁਛ ਕਰ ਸਕਦਾ ਨਾ ਜੀ, ਉਹਨੂੰ ਸਪੋਰਟ ਕਰਿਆ ਕਰਨ। ਮਿਊਜ਼ਿਕ ਡਾਇਰੈਕਟਰਾਂ ਨੂੰ ਇੱਕੋ ਬੇਨਤੀ ਆ ਕਿ ਉਹਨਾਂ ਤੋਂ ਪੈਸੇ ਨਾ ਮੰਗੇ ਜਾਣ, ਉਹਨਾਂ ਦੀ ਇੱਕ ਇੱਕ ਗਾਣੇ ਦੀ ਭਾਵੇਂ ਤੁਸੀਂ ਹੈਲਪ ਕਰਿਆ ਕਰੋ।
ਜੀ।
ਕੰਪਨੀਆਂ ਵਧੀਆ ਵਧੀਆ ਜਿਹੜੀਆਂ ਵੀ ਹੈਗੀਆਂ ਸਾਈਨ ਕਰਦੀਆਂ ਸਿੰਗਰਾਂ ਨੂੰ, ਤੇ ਉਹ ਫੋਲੋਵਰ ਦੇਖ ਕੇ ਜਾਂ ਫੈਨ ਫੋਲੋਇੰਗ ਦੇਖ ਕੇ ਨਾ ਉਹਨਾਂ ਨੂੰ ਸਾਈਨ ਕਰਨ, ਜਾਂ ਉਹਨਾਂ ਦੀ ਸਪੋਰਟ ਕਰਨ ਉਹ ਦਿਲੋਂ, ਤੇ ਸਪੋਰਟ ਕਰਨ ਉਹਨਾਂ ਦੀ ਕਲਾ ਦੇਖ ਕੇ। ਮੇਰਾ ਵੀਰ ਜ਼ਰੂਰ
ਤੁਸੀਂ ਮਿਲੇ ਸੀ ਕਿਸੇ ਨੂੰ, ਵੱਡੇ ਆਰਟਿਸਟ ਨੂੰ ਜਾਂ ਵੱਡੇ ਇੰਡਸਟਰੀ ਦੇ ਕਿਸੇ ਮਾਲਕ ਨੂੰ?
ਭਾਜੀ, ਮੈਂ ਬਥੇਰਿਆਂ ਨੂੰ ਮਿਲਿਆ, ਮੈਂ ਕੰਪਨੀ ਵਾਲਿਆਂ ਨੂੰ, ਵਧੀਆ ਵਧੀਆ ਜਿਹੜੇ ਸਾਈਨ ਸੂਨ ਕਰਦੇ ਉਹਨਾਂ ਨੂੰ ਮਿਲਦਾ ਰਿਹਾ, ਹਨਾ ਜੀ, ਮਿਲਿਆ। ਇੱਕੋ ਗੱਲ ਹੁੰਦੀ, ਉਹਦੇ ਕਿੰਨੇ ਫੋਲੋਵਰ ਆ ਜੀ, ਆਪਣੀ ਪ੍ਰੋਫਾਈਲ ਭੇਜ ਦਿਓ, ਆਹੀ ਗੱਲ ਹੁੰਦੀ ਸੀ ਮੂੰਹ ਤੇ ਸਾਰਿਆਂ ਦੇ। ਇਸ ਕਰਕੇ ਆਪਾਂ ਕਿਸੇ ਨੂੰ ਕਹਿਣਾ ਛੱਡਤਾ ਜੀ, ਆਪਾਂ ਸਪੀਕਰ ਚੱਕ ਕੇ ਆਪਣੀ ਮਿਹਨਤ ਕਰੀ ਜਾਂਦੇ ਹਾਂ, ਦੋ ਵਕਤ ਦੀ ਰੋਟੀ ਖਾਈ ਜਾਂਦੇ ਹਾਂ ਤੇ ਗਾ ਕੇ ਸਾਰਿਆਂ ਦਾ ਮਨ ਪਰਚਾਵਾ ਕਰੀ ਜਾਂਦੇ ਹਾਂ ਜੀ। ਤੇ ਰੱਬ ਚਾਹੂਗਾ ਤਾਂ ਅਸੀਂ ਜ਼ਰੂਰ ਅੱਗੇ ਜਾਵਾਂਗੇ, ਹਨਾ ਜੀ। ਤੇ ਸਿੰਗਰਾਂ ਨਾਲ, ਵੱਡਿਆਂ ਨਾਲ ਵੀ ਮਿਲਿਆ, ਕੰਮ ਵੀ ਕੀਤਾ, ਉਹਨਾਂ ਦਾ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਜੀ। ਤੇ ਜਿਹਨੇ ਮੈਨੂੰ ਸਪੋਰਟ ਹੀ ਨਹੀਂ ਕੀਤੀ, ਉਹਨਾਂ ਦਾ ਨਾਮ ਲੈਣ ਦਾ ਫਾਇਦਾ ਵੀ ਨਹੀਂ ਕੋਈ, ਹਨਾ ਜੀ। ਇਸ ਕਰਕੇ ਇਕੱਲਾ ਸੀ, ਇਕੱਲਾ ਹੀ ਹੈਗਾ, ਇਕੱਲਾ ਹੀ ਮੈਂ ਰਸਤੇ ਤੇ ਤੁਰਿਆ ਹੋਇਆ ਜੀ। ਹਾਂਜੀ।
ਵੀਰੇ, ਲਾਸਟ ਸਵਾਲ ਹੈ, ਜਾਂਦੇ ਜਾਂਦੇ ਸਾਡੇ ਸਰੋਤਿਆਂ ਨੂੰ, ਰੱਬ ਦੇ ਸਰੋਤੇ ਜਿਹੜੇ ਤੁਹਾਨੂੰ ਸੁਣ ਰਹੇ ਨੇ, ਕੀ ਸੁਣਾਓਗੇ?
ਮੈਂ ਸੁਣਾਊਂਗਾ ਜੀ, ਮੇਰੇ ਭਰਾਵਾਂ ਨੂੰ ਇੱਕੋ ਗੱਲ ਕਹਿਣੀ ਚਾਹੁੰਦਾ, ਸਾਰੇ ਜਣੇ ਸਪੋਰਟ ਕਰਿਆ ਕਰੋ ਮੇਰੇ ਵੀਰਾਂ ਨੂੰ, ਵਧੀਆ ਗਾਉਣ ਵਾਲਿਆਂ ਨੂੰ। ਤੇ ਜੇ ਸੌਂਗ ਦੀ ਗੱਲ ਕਰੀ ਜਾਵੇ, ਆਪਾਂ ਜ਼ਰੂਰ ਸੁਣਾਵਾਂਗੇ, ਹਨਾ ਜੀ। ਕਹਿੰਦਾ, ਅੱਲਾ ਵੇ ਅੱਲਾ ਵੇ ਮੈਂ ਰਹਿ ਗਿਆ ਕੱਲਾ ਵੇ, ਅੱਲਾ ਵੇ ਅੱਲਾ ਵੇ ਮੈਂ ਰਹਿ ਗਿਆ ਕੱਲਾ ਵੇ। ਹੋ ਮੈਂ ਤੁਰਿਆ ਜਾਂਦਾ ਸੀ, ਇੱਕਦਮ ਠੋਕਰ ਵੱਜੀ, ਹੋ ਜਿਸ ਲਈ ਸੀ ਸਾਹ ਚੱਲਦੇ, ਉਹਦੀ ਯਾਦ ਮਾਰਨ ਲੱਗੀ। ਮੈਂ ਅੱਜ ਵੀ ਫਿਕਰ ਕਰਾਂ, ਗੱਲ ਗੱਲ ਵਿੱਚ ਜ਼ਿਕਰ ਕਰਾਂ, ਮੇਰੀ ਹੀ ਰੂਹ ਬਣ ਕੇ ਹੋ ਮੇਰੀ ਰੂਹ ਸਾੜਨ ਲੱਗੀ। ਹੋ ਰੋਇਆ ਕਿੰਨਾ ਹੋਣਾ ਏ ਦਿਲ ਮੇਰਾ ਵੇ, ਸੁਣਿਓ ਗੱਲਾਂ ਵੇ, ਗੱਲਾਂ ਵੇ।
ਅੱਲਾ ਵੇ ਅੱਲਾ ਵੇ, ਮੈਂ ਰਹਿ ਗਿਆ ਕੱਲਾ ਵੇ। ਅੱਲਾ ਵੇ ਅੱਲਾ ਵੇ, ਮੈਂ ਰਹਿ ਗਿਆ ਕੱਲਾ ਵੇ। ਗੱਲ ਸਹੀ ਆਈ, ਕੱਲਾ ਹੀ ਰਹਿ ਗਿਆ ਆ।
ਨਹੀਂ ਬਾਈ ਜੀ, ਹੌਸਲਾ ਨਹੀਂ ਹਾਰਨਾ। ਹਿੰਮਤ ਨਾਲ ਜਿਹੜੀ ਹੈ ਬੁਲੰਦੀਆਂ ਤੇ ਜ਼ਰੂਰ ਪਹੁੰਚਿਆ ਜਾਂਦਾ, ਮਿਹਨਤ ਨਾਲ ਜੋ ਹੈ ਫਲ ਜ਼ਰੂਰ ਮਿਲਦਾ ਹੈ, ਚਾਹੇ ਦੇਰ ਨਾਲ ਮਿਲੇ, ਮਿਲਦਾ ਜ਼ਰੂਰ ਹੈ। ਤੁਸੀਂ ਹੌਸਲਾ ਨਹੀਂ ਹਾਰਨਾ ਹੈ। ਤੁਹਾਡੇ ਨਾਲ ਬਹੁਤ ਸਾਰੀਆਂ ਦੁਆਵਾਂ ਤੇ ਅਸੀਸਾਂ ਨੇ ਤੇ ਸਾਡਾ ਸਾਰਿਆਂ ਦਾ ਤੁਹਾਡੇ ਨਾਲ ਪਿਆਰ ਵੀ ਹੈ, ਕਿਉਂਕਿ ਜਿਨ੍ਹਾਂ ਦੇ ਵਿੱਚ ਹੁਨਰ ਹੁੰਦਾ ਨਾ, ਉਹਨਾਂ ਦੇ ਹੁਨਰ ਦਾ ਮੁੱਲ ਜ਼ਰੂਰ ਪੈਂਦਾ ਹੈ। ਤੇ ਬਾਈ ਨੂੰ ਦੁਆਵਾਂ ਤੇ ਅਸੀਸਾਂ ਜ਼ਰੂਰ ਦਿਓ, ਕਿਉਂਕਿ ਬਾਈ ਦੇ ਵਿੱਚ ਹੁਨਰ ਬਹੁਤ ਹੈ। ਤੇ ਵੀਰ ਆਪਣੇ ਹੁਨਰ ਦਾ ਮੁੱਲ ਪਾਉਣ ਵਾਸਤੇ ਤੁਹਾਡੇ ਦਰਬਾਰ ਤਾਈਂ ਪਹੁੰਚ ਰਿਹਾ, ਮਤਲਬ ਕਿ ਜਨਤਾ ਦੇ ਦਰਬਾਰ ਪਹੁੰਚ ਰਿਹਾ ਹੈ। ਜੇ ਇਸ ਵੀਰ ਦੀ ਆਵਾਜ਼ ਦੇ ਵਿੱਚ ਤੁਹਾਨੂੰ ਜਾਪਦਾ ਕਿ ਦਰਦ ਹੈ ਜਾਂ ਇਸ ਵੀਰ ਦੀ ਆਵਾਜ਼ ਸੁਰੀਲੀ ਤੇ ਮਿੱਠੀ ਹੈ, ਤਾਂ ਇਸ ਦਾ ਸਾਥ ਦੇਣਾ ਬਣਦਾ ਹੈ। ਅਸੀਂ ਬਹੁਤਿਆਂ ਦਾ ਸਾਥ ਦਿੰਦੇ ਹਾਂ ਜਿਨ੍ਹਾਂ ਦੇ ਵਿੱਚ ਸੁਰ ਤਾਲ ਦਾ ਜਿਨ੍ਹਾਂ ਨੂੰ ਪਤਾ ਨਹੀਂ ਹੁੰਦਾ, ਉਹਨਾਂ ਨੂੰ ਅਸੀਂ ਜਿਹੜਾ ਫਰਸ਼ ਤੋਂ ਅਰਸ਼ ਤਾਈਂ ਪਹੁੰਚਾ ਦਿੰਦੇ ਹਾਂ। ਤੇ ਜਿਨ੍ਹਾਂ ਦੇ ਵਿੱਚ ਹੁਨਰ ਆਉਂਦਾ ਹੈ, ਉਹ ਬਾਜ਼ਾਰਾਂ ਦੇ ਵਿੱਚ ਰੁਲਦੇ ਹੋਏ ਨਜ਼ਰ ਆ ਰਹੇ ਨੇ, ਜਿਸ ਦੀ ਮਿਸਾਲ ਇਹ ਵੀਰ ਵੀ ਹੈ। ਆਪਣੇ ਹੁਨਰ ਦਾ ਮੁੱਲ ਪਾਉਣ ਵਾਸਤੇ ਜਨਤਾ ਦੇ ਦਰਬਾਰ ਜਾਣਾ ਪੈ ਰਿਹਾ ਤੇ ਅੱਜ ਆਮ ਜਨਤਾ ਦੇ ਵਿੱਚ ਆਪਣੀ ਸੁਰੀਲੀ ਅਤੇ ਮਿੱਠੀ ਆਵਾਜ਼ ਦੇ ਨਾਲ ਪਹੁੰਚ ਰਿਹਾ ਹੈ। ਤਾਂ ਉਮੀਦ ਆਉਣ ਵਾਲੇ ਦਿਨਾਂ ਦੇ ਵਿੱਚ ਵੀਰ ਦੇ ਹਾਲਾਤ ਜ਼ਰੂਰ ਬਦਲ ਜਾਣਗੇ। ਵੀਰ ਹਿੰਮਤ ਨਹੀਂ ਹਾਰਿਆ, ਹਿੰਮਤ ਨਾਲ ਆਪਣਾ ਪਰਿਵਾਰ ਚਲਾ ਰਿਹਾ, ਰੋਜੀ ਰੋਟੀ ਚਲਾ ਰਿਹਾ ਹੈ। ਇਸੇ ਉਮੀਦ ਦੇ ਨਾਲ ਮੈਨੂੰ ਦਿਓ ਇਜਾਜ਼ਤ। ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ। ਤੁਸੀਂ ਜੁੜੇ ਰਹੋ NATION POST ਚੈਨਲ ਦੇ ਨਾਲ।